ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਉਹ ਦਿਨ ਰਾਤ ਸਖਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਉਸ ਕਿਸਾਨ ਦੇ ਦੋ ਬੱਚੇ ਸੀ। ਉਸ ਕਿਸਾਨ ਦਾ ਜੋ ਪੁੱਤਰ ਸੀ, ਉਹ ਬਹੁਤ ਹੀ ਆਲਸੀ ਤੇ ਨਿਕੰਮਾ ਸੀ ਤੇ ਕੰਮਚੋਰ ਵੀ ਸੀ। ਉਹ ਸਾਰਾ ਦਿਨ ਮੌਜ ਮਸਤੀ ਕਰਦਾ ਰਹਿੰਦਾ ਤੇ ਆਪਣੇ ਪਿਤਾ ਦੀ ਮਿਹਨਤ ਦੀ ਕਮਾਈ ਨੂੰ ਪਾਣੀ ਤਰ੍ਹਾਂ ਵਹਾਉਂਦਾ ਰਹਿੰਦਾ। ਉਹ ਆਪਣੇ ਪਿਤਾ ਨਾਲ ਕੋਈ ਵੀ ਕੰਮ ਨਾ ਕਰਾਉਂਦਾ। ਪਿਤਾ ਇਹ ਸੋਚ-ਸੋਚ ਕੇ ਬਹੁਤ ਹੀ ਪਰੇਸ਼ਾਨ ਹੁੰਦਾ ਰਹਿੰਦਾ ਕਿ ਹੁਣ ਇਹ ਜਵਾਨ ਹੋ ਚੱਲਿਆ ਹੈ ਤੇ ਇਸ ਦਾ ਵਿਆਹ ਵੀ ਕਰਨਾ ਹੈ, ਪਰ ਇਹ ਤਾਂ ਕੋਈ ਵੀ ਕੰਮ ਧੰਦਾ ਨਹੀਂ ਕਰਦਾ ਤੇ ਮੇਰੀ ਕੀਤੀ ਮਿਹਨਤ ਦੀ ਕਮਾਈ ਨੂੰ ਪਾਣੀ ਦੀ ਤਰ੍ਹਾਂ ਵਹਾਉਂਦਾ ਰਹਿੰਦਾ ਹੈ। ਇੱਕ ਵਾਰ ਕਿਸਾਨ ਨੇ ਆਪਣੇ ਪੁੱਤਰ ਨੂੰ ਸਬਕ ਸਿਖਾਉਣ ਦਾ ਫੈਸਲਾ ਕੀਤਾ। ਉਸਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ, ਪੁੱਤਰ, ਹੁਣ ਤੈਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਹੁਣ ਤੂੰ ਵੱਡਾ ਵੀ ਹੋ ਚੱਲਿਆ ਤੇ ਤੇਰੇ ਲਈ ਰਿਸ਼ਤੇ ਵੀ ਆਉਂਦੇ ਹਨ, ਪਰ ਮੈਂ ਤੇਰਾ ਵਿਆਹ ਤਦ ਹੀ ਕਰਾਂਗਾ ਜੇਕਰ ਤੂੰ ਕੋਈ ਕੰਮ ਕਰੇਂਗਾ ਤੇ ਤੂੰ ਕੁਛ ਕਮਾ ਕੇ ਲਿਆਵੇਂਗਾ। ਤੂੰ ਕੁਝ ਵੀ ਕਰ, ਸ਼ਾਮ ਨੂੰ ਮੈਨੂੰ ਤੂੰ ਪੈਸੇ ਕਮਾ ਕੇ ਲਿਆ ਕੇ ਦਿਆ ਕਰ, ਤਾਂ ਹੀ ਮੈਂ ਤੈਨੂੰ ਘਰ ਵਿੱਚ ਵੜਨ ਦੇਣਾ, ਨਹੀਂ ਤਾਂ ਮੈਂ ਤੈਨੂੰ ਆਪਣੇ ਘਰੋਂ ਵੀ ਕੱਢ ਦੇਣਾ। ਇਹ ਕਹਿ ਕੇ ਉਸਨੇ ਆਪਣੇ ਪੁੱਤਰ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਤੇ ਉਹ ਲੜਕੇ ਨੂੰ ਆਪਣੇ ਪਿਤਾ ਦੀ ਕਹੀ ਗੱਲ ਦਾ ਪਹਿਲਾਂ ਤਾਂ ਕੋਈ ਅਸਰ ਨਾ ਹੋਇਆ। ਉਸਨੇ ਸਾਰਾ ਦਿਨ ਆਪਣੇ ਦੋਸਤਾਂ ਨਾਲ ਮੌਜ ਮਸਤੀ ਵਿੱਚ ਗੁਜ਼ਾਰ ਦਿੱਤੀ ਤੇ ਜਦੋਂ ਸ਼ਾਮ ਨੂੰ ਘਰ ਆਉਣ ਲੱਗਿਆ ਸੀ ਤਾਂ ਘਰ ਉਸ ਨੂੰ ਉਸਦੀ ਮਾਂ ਬਾਜ਼ਾਰ ਵਿੱਚ ਮਿਲੀ, ਜੋ ਕਿ ਬਾਜ਼ਾਰ ਵਿੱਚ ਕੁਝ ਸਮਾਨ ਲੈਣ ਗਈ ਸੀ। ਉਸਨੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਤੇ ਉਸਦੀ ਮਾਂ ਨੇ ਉਸਨੂੰ ਕੁਝ ਪੈਸੇ ਦਿੱਤੇ ਤੇ ਉਸਨੇ ਕਿਹਾ, ਮਾਂ, ਤੂੰ ਇਹ ਗੱਲ ਪਿਤਾ ਜੀ ਨੂੰ ਨਹੀਂ ਦੱਸਣੀ। ਤੇ ਉਸਨੇ ਲਿਆ ਕੇ ਪੈਸੇ ਆਪਣੇ ਪਿਤਾ ਜੀ ਨੂੰ ਫੜਾ ਦਿੱਤੇ ਤੇ ਕਹਿਣ ਲੱਗਾ, ਪਿਤਾ ਜੀ, ਆਹ ਅੱਜ ਦੀ ਮੇਰੀ ਮਿਹਨਤ ਦੀ ਕਮਾਈ ਹੈ ਕਿ ਮੈਂ ਇਹ ਕਮਾ ਕੇ ਲਿਆਇਆ। ਤਾਂ ਉਸਦਾ ਪਿਓ ਕਹਿਣ ਲੱਗਾ ਕਿ ਤੂੰ ਐਂ ਕਰ, ਇਹ ਪੈਸੇ ਲੈ ਜਾ ਤੇ ਤੂੰ ਇਹਨਾਂ ਪੈਸਿਆਂ ਨੂੰ ਖੂਹ ਵਿੱਚ ਸਿੱਟ ਕੇ ਆ। ਤਾਂ ਉਸ ਪੁੱਤਰ ਨੇ ਇਸੇ ਤਰ੍ਹਾਂ ਕੀਤਾ। ਉਸਨੇ ਆਪਣੇ ਪਿਤਾ ਜੀ ਨੂੰ ਇੱਕ ਵੀ ਸਵਾਲ ਨਾ ਕੀਤਾ ਤੇ ਸਿੱਧਾ ਜਾ ਕੇ ਉਹਨਾਂ ਪੈਸਿਆਂ ਨੂੰ ਖੂਹ ਵਿੱਚ ਸੁੱਟ ਦਿੱਤਾ। ਅਗਲੇ ਦਿਨ ਕਿਸਾਨ ਨੇ ਆਪਣੇ ਪੁੱਤਰ ਦੀ ਸਾਰੀ ਗੱਲ ਜਾਣ ਲਈ ਸੀ ਕਿ ਉਸਨੇ ਪੈਸੇ ਕਿੱਥੋਂ ਲਏ ਆ, ਤਾਂ ਉਸਨੇ ਆਪਣੇ ਘਰ ਦੀ ਨੂੰ ਕਿਸੇ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਤੇ ਉਸ ਤੋਂ ਬਾਅਦ ਆਪਣੇ ਪੁੱਤਰ ਨੂੰ ਕਹਿਣ ਲੱਗਾ ਕਿ ਅੱਜ ਤੈਨੂੰ ਫਿਰ ਪੈਸੇ ਕਮਾ ਕੇ ਲਿਆਉਣੇ ਪੈਣੇ ਆ। ਤੇ ਉਹ ਲੜਕਾ ਥੋੜ੍ਹਾ ਜਿਹਾ ਸਿੱਧਾ ਸਾਦਾ ਸੀ ਤੇ ਭੋਲਾ ਸੀ। ਫਿਰ ਉਹ ਆਪਣੀ ਭੈਣ ਕੋਲ ਗਿਆ ਤੇ ਉਸਨੇ ਆਪਣੀ ਭੈਣ ਤੋਂ ਕੁਝ ਪੈਸੇ ਲੈ ਲਏ ਤੇ ਉਹ ਪੈਸੇ ਲੈ ਕੇ ਸ਼ਾਮ ਨੂੰ ਤੇ ਆਪਣੇ ਪਿਤਾ ਜੀ ਕੋਲ ਆਇਆ ਤੇ ਆ ਕੇ ਕਹਿਣ ਲੱਗਾ, ਪਿਤਾ ਜੀ, ਇਹ ਅੱਜ ਮੇਰੀ ਮਿਹਨਤ ਦੀ ਕਮਾਈ ਆ। ਅੱਜ ਤਾਂ ਮੈਂ ਕੰਮ ਕਰ ਕਰਕੇ ਬਹੁਤ ਹੀ ਥੱਕ ਗਿਆ ਹਾਂ। ਪਰ ਉਸਦੇ ਪਿਤਾ ਜੀ ਨੂੰ ਪਤਾ ਸੀ ਕਿ ਇਹ ਇੰਨੀ ਛੇਤੀ ਮੇਰੀਆਂ ਗੱਲਾਂ ਵਿੱਚ ਆਉਣ ਵਾਲਾ ਨਹੀਂ ਹੈ। ਉਸਦੇ ਪਿਤਾ ਜੀ ਨੇ ਉਸਨੂੰ ਕਿਹਾ ਕਿ ਜਾ, ਇਹਨਾਂ ਪੈਸਿਆਂ ਨੂੰ ਫਿਰ ਖੂਹ ਵਿੱਚ ਸੁੱਟ ਆ। ਇਸ ਵਾਰ ਵੀ ਉਸਦੇ ਪੁੱਤਰ ਨੇ ਕੋਈ ਸਵਾਲ ਨਾ ਕੀਤਾ ਤੇ ਸਿੱਧਾ ਜਾ ਕੇ ਉਹਨਾਂ ਪੈਸਿਆਂ ਨੂੰ ਖੂਹ ਵਿੱਚ ਸੁੱਟ ਦਿੱਤਾ। ਫਿਰ ਉਸ ਕਿਸਾਨ ਨੂੰ ਪਤਾ ਸੀ ਕਿ ਇਹ ਪੈਸੇ ਉਸਨੇ ਮੇਰੇ ਘਰੋਂ ਹੀ ਮੇਰੀ ਧੀ ਤੋਂ ਲਏ ਹੈ। ਫਿਰ ਉਸਨੇ ਆਪਣੀ ਬੇਟੀ ਨੂੰ ਵੀ ਉਸਦੇ ਨਾਨਕੇ ਘਰ ਭੇਜ ਦਿੱਤਾ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਾ, ਅੱਜ ਤੈਨੂੰ ਮੈਂ ਤੀਜੀ ਵਾਰ ਕਹਿਣਾ ਕਿ ਅੱਜ ਤੂੰ ਫਿਰ ਪੈਸੇ ਕਮਾ ਕੇ ਲਿਆ। ਉਸ ਲੜਕੇ ਨੂੰ ਹੁਣ ਪੈਸੇ ਦੇਣ ਵਾਲਾ ਵੀ ਕੋਈ ਨਹੀਂ ਸੀ ਤੇ ਹੁਣ ਉਸ ਕੋਲ ਕੰਮ ਕਰਨ ਦੇ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ ਬਚਿਆ। ਹੁਣ ਉਹ ਕੰਮ ਲੱਭਣ ਲੱਗਿਆ ਸੀ ਤੇ ਕਾਫੀ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਉਸ ਨੂੰ ਦਾਣਾ ਮੰਡੀ ਵਿੱਚ ਕੰਮ ਮਿਲ ਗਿਆ ਸੀ, ਕਿਉਂਕਿ ਉਸ ਸਮੇਂ ਕਣਕ ਦੀ ਵਾਢੀ ਦਾ ਸੀਜ਼ਨ ਸੀ ਤੇ ਮੰਡੀ ਵਿੱਚ ਟਰੱਕਾਂ ਦੀ ਭਰਾਈ ਦਾ ਕੰਮ ਚੱਲਦਾ ਸੀ। ਉਸ ਨੇ ਇੱਥੇ ਸਾਰਾ ਦਿਨ ਕਣਕ ਦੀਆਂ ਭਰੀਆਂ ਬੋਰੀਆਂ ਚੱਕੀਆਂ ਤੇ ਟਰੱਕ ਵਿੱਚ ਲੋਡ ਕੀਤੀਆਂ। ਅੱਜ ਉਸਨੇ ਆਪਣੀ ਅਸਲ ਮਿਹਨਤ ਕੀਤੀ ਸੀ ਤੇ ਸਾਰਾ ਦਿਨ ਕਠੋਰ ਮਿਹਨਤ ਦੇ ਬਾਵਜੂਦ ਉਸ ਨੂੰ ਆਪਣੀ ਮਿਹਨਤ ਦੀ ਕਮਾਈ ਮਿਲੀ ਸੀ। ਅੱਜ ਉਹ ਬਹੁਤ ਹੀ ਖੁਸ਼ ਹੋਇਆ ਸੀ ਤੇ ਥੱਕਿਆ ਵੀ ਬਹੁਤ ਸੀ। ਉਸਨੇ ਸ਼ਾਮ ਨੂੰ ਆਪਣੇ ਪਿਤਾ ਜੀ ਨੂੰ ਆਪਣੇ ਪੈਸੇ ਦਿੱਤੇ ਤੇ ਕਹਿਣ ਲੱਗਾ, ਪਿਤਾ ਜੀ, ਇਹ ਮੇਰੀ ਮਿਹਨਤ ਦੀ ਕਮਾਈ ਹੈ। ਤਾਂ ਕਿਸਾਨ ਨੇ ਫਿਰ ਉਹੀ ਗੱਲ ਕੀ ਕੀਤੀ, ਤੂੰ ਇਹਨਾਂ ਪੈਸਿਆਂ ਨੂੰ ਖੂਹ ਵਿੱਚ ਸੁੱਟ ਕੇ ਆ। ਤੇ ਇਸ ਵਾਰ ਉਸਦਾ ਪੁੱਤਰ ਪੂਰਾ ਗੁੱਸੇ ਹੋ ਗਿਆ ਤੇ ਕਹਿਣ ਲੱਗਾ, ਪਿਤਾ ਜੀ, ਤੁਸੀਂ ਰੋਜ਼ ਹੀ ਕਹਿ ਦਿੰਦੇ ਹੋ ਖੂਹ ਵਿੱਚ ਸੁੱਟ ਆ, ਇਹ ਅੱਜ ਮੇਰੇ ਪੂਰੇ ਦਿਨ ਦੀ ਤੇ ਪੂਰੀ ਮਿਹਨਤ ਦੀ ਕਮਾਈ ਹੈ, ਮੈਂ ਉਸ ਨੂੰ ਖੂਹ ਵਿੱਚ ਕਿਵੇਂ ਸੁੱਟ ਦੇਵਾਂ? ਫਿਰ ਕਿਸਾਨ ਨੇ ਹੱਸ ਕੇ ਕਿਹਾ, ਪੁੱਤਰ, ਮੈਂ ਤੇਰੀ ਇੱਕ ਦਿਨ ਦੀ ਕਮਾਈ ਨੂੰ ਖੂਹ ਵਿੱਚ ਸੁੱਟ ਦੇਣ ਦੀ ਗੱਲ ਕਹੀ ਹੈ ਤਾਂ ਤੈਨੂੰ ਕਿੰਨਾ ਗੁੱਸਾ ਆ ਗਿਆ। ਤੇ ਤੂੰ ਸੋਚ, ਤੂੰ ਮੇਰੀ ਸਾਲਾਂ ਦੀ ਕਮਾਈ ਨੂੰ ਮੌਜ ਮਸਤੀ ਵਿੱਚ ਉਡਾਉਂਦਾ ਹੈ ਤੇ ਮੈਂ ਇਸ ਇਸ ਨੂੰ ਕਿਸ ਤਰ੍ਹਾਂ ਆਪਣੇ ਦਿਲ ਤੇ ਹੰਢਾਉਂਦਾ ਸੀ। ਇਹ ਸੁਣ ਕੇ ਉਸਦੇ ਪੁੱਤਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਸਨੇ ਆਪਣੇ ਪਿਤਾ ਜੀ ਤੋਂ ਮਾਫੀ ਮੰਗੀ। ਗੱਲ ਤਾਂ ਹਰ ਕੋਈ ਕਰ ਸਕਦਾ ਹੈ, ਪਰ ਕੋਈ ਵੀ ਪਿਤਾ ਦੇ ਸੰਘਰਸ਼ ਤੇ ਤਿਆਗ ਨੂੰ ਨਹੀਂ ਸਮਝਦਾ। ਸਿਰ ਤੇ ਪਿਤਾ ਦਾ ਹੱਥ ਹੋਣਾ ਕਿੰਨਾ ਜ਼ਰੂਰੀ ਹੈ, ਇਹ ਤਾਂ ਉਸ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਹੀ ਪਤਾ ਲੱਗਦਾ ਹੈ। ਇੱਕ ਪਿਤਾ ਆਪਣੇ ਪੁੱਤਰ ਨੂੰ ਸਫਲ ਦੇਖਣ ਦੇ ਲਈ ਦਿਨ ਰਾਤ ਮਿਹਨਤ ਕਰਦਾ ਹੈ। ਜੇਕਰ ਤੁਸੀਂ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ ਤੇ ਕੇਵਲ ਮੌਜ ਮਸਤੀ ਵਿੱਚ ਹੀ ਲੱਗੇ ਰਹਿੰਦੇ ਹੋ, ਤਾਂ ਇਹ ਆਪਣੇ ਮਾਂ-ਪਿਓ ਨਾਲ ਕੀਤਾ ਗਿਆ ਸਭ ਤੋਂ ਵੱਡਾ ਧੋਖਾ ਹੈ। ਆਪਣੇ ਮਾਤਾ-ਪਿਤਾ ਦਾ ਸਨਮਾਨ ਕਰੋ ਤੇ ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਨਾਲ ਉਹਨਾਂ ਦੇ ਮਨ ਨੂੰ ਠੇਸ ਪਹੁੰਚੇ। ਇਸ ਕਹਾਣੀ ਨੂੰ ਆਪਣੇ ਬੱਚਿਆਂ ਨਾਲ ਤੁਸੀਂ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਤੁਹਾਡੇ ਬੱਚਿਆਂ ਨੂੰ ਇਸ ਤੋਂ ਕੋਈ ਸੇਧ ਮਿਲ ਸਕੇ। ਤੇ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।